ਮੇਰੇ ਕੋਲ ਮੇਰੇ ਕੋਲ ਜੇਨ ਕੋ ਕੀ ਨਾ ਆਇਆ ਤੁਹਾਡੇ ਤਾਂ ਕੀ ਗੱਲਬਾਤ ਹੋਈ ਗਰਨੇਲ ਰਾਮਿਆਂ ਜਰਾ ਕਿੱਥੇ ਤੇ ਰਹਿਣ ਵਾਲੇ ਜੰਨਾਪੇ ਕੀ ਹੋਇਆ ਸੀ ਤੁਹਾਡੇ ਨੂੰ ਪੈਸੇ ਬੈਂਕ ਚੋਂ ਕਢਾਏ ਕਢਾ ਕੇ ਮੈਂ ਇੱਥੇ ਆਈ ਆ ਕੇ ਨਰਾਂ ਮੈਂ ਇੱਥੇ ਪੈਸੇ ਕਢਾਏ ਮੈਂ ਉੱਥੇ ਫੋਰਸੀ ਤੇ ਬਹਿ ਗਿਆ ਉਹ ਕੁੜੀ ਨੂੰ ਪਿਆ ਐਂਟਰੀ ਕਰਾ ਹਾਂਜੀ ਕੁੜੀ ਐਂਟਰੀ ਕਰਾ ਲਈ ਮੈਂ ਫੋਰਸੀ ਤੇ ਬਹਿ ਗਿਆ ਦੋ ਜਨਾਨੀਆਂ ਬਾਹਰੋਂ ਆਇਆ ਕੇ ਮੇਰੇ ਬਰਾਬਰ ਬਹਿ ਗਈਆਂ ਆਹ ਉਹ ਬਹਿ ਕੇ ਬਰਾਬਰ ਦਾ ਮੇਰੇ 40000 ਰੁਪਏ ਅਜ ਤਾਂ ਜੇਬ ਚੋਂ ਕੱਢ ਕੇ ਥੁਰ ਪਈਆਂ ਯਾਰੋ ਤੁਰੀਆਂ ਤੇ ਮੈਂ ਬਾਜ਼ਵਾਰੀ ਮੈਂ ਕਾ ਖਰਜੋ ਖਰਜੋ ਮੇਰੇ ਪੈਸੇ ਲੈ ਕੇ ਚੱਲ ਗਿਆਂ ਉਹ ਭਾਜੀ ਉਹ ਰਫਲ ਵਾਲਾ ਜਿਹੜਾ ਉਹਨੇ ਕਿਹਾ ਕਹਿੰਦਾ ਮੈਂ ਨਹੀਂ ਜਿਹੜਾ ਕਾੜਿਆ ਹਾਂਜੀ ਉਹਨੇ ਦਵਦਾ ਨੱਠ ਤੇ ਗਲੋਂ ਫੜੀਆਂ ਤਾਂ ਉਹਨੇ ਪੈਸੇ ਉੱਥੇ ਸਰਵਿਸ ਤੇ ਪੌੜੀਆਂ ਚ ਆ ਉਹ ਥੱਲੇ ਜਿਹੜੇ ਪੌੜੇ ਲੱਗੇ ਹੋਏ ਉਥੇ ਚਾਰ ਉਥੇ ਫੈਸਲੇ ਛੱਡ ਦਿੱਤੇ ਨਾ ਚੱਕ ਲਿਆ ਤਾ ਵੱਡੇ ਪੈਸੇ ਤੁਹਾਡੇ ਕੋਲ ਆ ਗਏ ਲੈ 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 ਭਾਈ ਹੁਣ ਕੋਲ ਬੈਠ ਆਹ ਬੈਠ ਕੀ ਫੜ ਲੇਗੇ ਆਹਦੇ ਅੰਦਰ ਬੈਠੇ ਆਂ ਪੁਲਿਸ ਵਾਲੇ ਆ ਗਏ ਮੌਕੇ ਤੇ ਹਾਂ ਪੁਲਿਸ ਵਾਲੇ ਬਾਅਦ ਚ ਸੱਦੇ ਆ ਪਹਿਲਾਂ ਉਥੇ ਫੜੀਏ ਸੀ ਅਸੀਂ ਅਸੀਂ ਘੇਰ ਲਈਆਂ ਬੈਂਕ ਵਾਲੇ ਸਾਰੇ ਪੈਸੇ ਦੋ ਜਾਨੀਆਂ ਦੋ ਜਾਨੀਆਂ ਦੋ ਜਾਨੀਆਂ ਕੀ ਮੰਗ ਕਰਦੇ ਹਾਂ ਕੀ ਮੰਗ ਕਰਦੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਹਾਂਜੀ ਕਾਰਵਾਈ ਤਾਂ ਹੋਣੀ ਚਾਹੀਦੀ ਜਿਹੜੇ ਬੈਂਕ ਤੋਂ ਲੈ ਕੇ ਤੁਰ ਪਈਆਂ ਪੈਸੇ ਹੋਣੀ ਚਾਹੀਦੀ ਕਿੰਨੇ ਪੈਸੇ ਸੀ 40000 ਰੁਪਏ ਸੀ ਕੜਸਾ ਕੀ ਨਾਮ ਹੈ ਤੁਹਾਡਾ ਤੇ ਤੁਸੀਂ ਇੱਥੇ ਦੋ ਲੇਡੀਜ਼ ਕਬੂ ਕੀਤੀਆਂ ਬੈਂਕ ਚ ਆਈਆਂ ਸੀ ਕੀ ਨਾਮ ਤੁਹਾਡਾ ਹਾਂਜੀ ਮੇਰਾ ਨਾਮ ਜਸਪਾਲ ਸਿੰਘ ਆ ਜੀ ਬੈਥੀ ਸੋਡੀ ਗੱਲ ਸੀਗਾ ਠੀਕ ਹੈ ਜੀ ਤੇ ਦੇਖੋ ਸਾਢੇ 12:30 ਵਜੇ ਅੰਦਰ ਬੜੀਆਂ ਇਹ ਤੇ ਆ ਕੇ ਇੱਕ ਬਜ਼ੁਰਗ ਦੀ ਜਿਪ ਚੋਂ ਚੌਲੀ ਕੇ ਹਜ਼ਾਰ ਰੁਪਏ ਫੜੇ ਤੇ ਬਾਹਰ ਭੱਜਣ ਲੱਗੇ ਸੀਗਾ ਜਾਂਦੇ ਮੋ ਫੜ ਲੀਆਂ ਓਕੇ ਓਕੇ ਕਿੰਨੀਆਂ ਸੀਗੀਆਂ ਕੀ ਸੀਗੀਆਂ ਤਿੰਨ ਜਾਨੀਆਂ ਓਕੇ ਇੱਕ ਤਾਂ ਬਾਹਰ ਬੈਠੀ ਸੀ ਦੋ ਅੰਦਰ ਆ ਕੇ ਬੈਗੀਆਂ ਓਕੇ ਤੇ ਦੋਨੇ ਫਿਰ ਲੈ ਕੇ ਭੱਜਦੇ ਸੀਗੀਆਂ ਕੀ ਹੁਣ ਫੜ ਲੀਆਂ ਨਹੀਂ ਆ ਫੜ ਲੀਆਂ ਪੈਸੇ ਜਿਹੜੇ ਸੀਗੇ ਪੈਸੇ ਦੇ ਦਿੱਤੇ ਆ ਪ੍ਰਸ਼ਾਸਨ ਆ ਗਿਆ ਮੌਕੇ ਤੇ ਹਾਂਜੀ ਹਾਂਜੀ ਪਹੁੰਚ ਗਏ ਸੀ ਹਾਂ ਕੋਣ ਹਾਂਜੀ ਐਸ ਐਚਓ ਸਾਹਿਬ ਇੱਕ ਬੈਂਕ ਦੇ ਵਿੱਚ ਦੋ ਜਿਹੜੀ ਸੀ ਨੇ ਵੈਸੀ ਪੂਸ ਕੱਢਣ ਦਾ ਮਾਮਲਾ ਸਾਹਮਣੇ ਆਇਆ ਕੀ ਲੱਗਦਾ ਕੀ ਤੁਸੀਂ ਦੇਖਿਆ ਤੇ ਮੌਕੇ ਤੇ ਸਾਨੂੰ ਜੋ ਬੈਂਕ ਮੈਨੇਜਰ ਸਾਹਿਬ ਨੇ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਜਿੱਥੇ ਉਹਨਾਂ ਦੇ ਬੈਂਕ ਵਿੱਚ ਚਕਰਨੈਲ ਰਾਮ ਵਾਸੀ ਗੰਨਾਪਿੰਡ ਤੇ ਉਹਨਾਂ ਦੀ ਨੌ ਨੀਲਮ ਉਹਨਾਂ 40000 ਰੁਪਿਆ ਕੈਸ਼ ਕਢਵਾਇਆ ਸੀ ਜੋ ਇਹਨਾਂ ਦੀ ਲਾਈਨ ਵਿੱਚ ਹੀ ਖੜੀਆਂ ਦੋ ਲੇਡੀਜ਼ ਨੇ ਉਹਨਾਂ ਦੀ ਜੇਬ ਵਿੱਚੋਂ ਪੈਸੇ ਫੁਰਤੀ ਨਾਲ ਚੁਰਾ ਲਏ ਜਿਸ ਦੇ ਮੌਕੇ ਤੇ ਇਹਨਾਂ ਦੇ ਗਾਰਡ ਨੇ ਬੈਂਕ ਤੋਂ ਬਾਹਰ ਨਿਕਲਦੇ ਉਹਨੂੰ ਕਾਬੂ ਕਰ ਲਿਆ ਜੋ ਇਹਨਾਂ ਦੇ ਨਾਮ ਪਤਾ ਲੱਗਿਆ ਕਿ ਭੋਲੀ ਬਾਈ ਦਰਪਾਨੀ ਵਾਈਫ ਔਰਗਵੀਰ ਦੇਪਾਨੀ ਵਾਸੀ ਪੋਲਖੇੜੀ ਖਾਣਾ ਗੋੜਾ ਜ਼ਿਲ੍ਹਾ ਰਾਜਗੜ੍ਹ ਐਮਪੀ ਅਤੇ ਇਸ ਦੇ ਨਾਲ ਜੋ ਲੇਡੀ ਆ ਉਹਦਾ ਨਾਮ ਹੈ ਪੂਜਾ ਵਾਈਫ ਔਰ ਨੌਜਨ ਵਾਸੀ ਕਰੀਹਾ ਖਾਣਾ ਬੌੜਾ ਜ਼ਿਲ੍ਹਾ ਰਾਜਗੜ੍ਹ ਐਮਪੀ ਜੋ ਅੱਜ ਕੱਲ੍ਹ ਲੁਧਿਆਣਾ ਵਿੱਚ ਰੈਜਿਸਟ੍ਰੇਸ਼ਨ ਨੇੜੇ ਰਹਿ ਰਹੇ ਆ ਜਿਨ੍ਹਾਂ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਜੋ ਕੈਸ਼ ਸੀਗਾ ਉਹ 40000 ਦੀ ਰਿਕਵਰੀ ਹੋ ਚੁੱਕੀ ਆ ਪੁਰਾਣਾ ਰਿਕਾਰਡ ਇਹਨਾਂ ਦਾ ਕਿੰਨਾ ਦਾ ਪੁਰਾਣਾ ਰਿਕਾਰਡ ਵੀ ਇਹਨਾਂ ਦੇ ਖਿਲਾਫ ਦੋ ਦੋ ਮੁਕਾਦਮੇ ਦਰਜ ਨੇ ਜ਼ਿਲ੍ਹਾ ਲੁਧਿਆਣਾ ਤੇ ਕੰਨਾ ਵਿੱਚ ਦੋਏ ਸੀਗੇ ਇਹਨਾਂ ਦੇ ਤੇ ਹਾਂਜੀ ਦੋ ਲੜੀ ਨੇ ਉਹਨਾਂ ਨੇ ਇਹ ਵਾਰ ਦਾਤ ਨੂੰ ਇਜਾਮ ਦਿੱਤਾ